ਹਾਂਜੀ ਦੋਸਤੋ, ਅੱਜ ਆਪਾਂ ਇੱਕ ਨਵਾਂ ਫੇਰ ਬਲੌਗ ਲੈ ਕੇ ਆ ਗਏ ਹਾਂ। ਅੱਜ ਦੇ ਬਲੌਗ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਸਾਡੇ ਚਾਚਾ ਜੀ ਦੇ ਘਰੇ ਹੈਗਾ ਅੱਜ ਸ੍ਰੀ ਅਖੰਡ ਪਾਠ ਸਾਹਿਬ ਦਾ ਪਾਠ, ਤੇ ਅੱਜ ਹੁਣ ਆਗੇ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਘਰੇ, ਤੇ ਤੁਹਾਨੂੰ ਹੁਣ ਮਿਲਦੇ ਆਂਗੇ ਅਸੀਂ ਗੁਰਦੁਆਰਾ ਸਾਹਿਬ ਜਾ ਕੇ, ਕਿਉਂਕਿ ਮੇਰੇ ਚਾਚੇ ਹੋਰੀ ਗਏ ਹੋਏ ਨੇਗੇ, ਤੇ ਹੁਣ ਆਕਾਸ਼ ਤੇ ਮੈਂ ਵੀ ਜਾਂਦੇ ਹਾਂ।
ਆ ਗੱਡੀ ਲੈ ਜਾਓਗੇ ਤੁਸੀਂ ਯਾਰ?
ਗੱਡੀ ਮੈਂ ਲੈ ਕੇ ਆਉਣਾ। ਲਓ ਜੀ, ਆਪਾਂ ਨੂੰ ਹੁਣ ਗੱਡੀ ਦੀ ਚਾਬੀ ਮਿਲ ਚੁੱਕੀ ਹੈਗੀ, ਤੇ ਆਕਾਸ਼ ਨੂੰ ਮੈਨੇ ਦਿੱਤੀ ਆਪਣੇ ਲਈ ਸਕੂਟਰੀ। ਲਓ ਜੀ ਦੋਸਤੋ, ਹੁਣ ਆਪਾਂ ਗੱਡੀ ਦਾ ਪਾ ਲਿਆ ਪਹਿਲਾ ਗੇਅਰ ਤੇ ਹੁਣ ਆਪਾਂ ਚੱਲਦੇ ਆਂ। ਮੇਰੇ ਡੈਡੀ ਹੋਰੀ ਤਾਂ ਪਹਿਲਾਂ ਚਲੇ ਗਏ ਮਹਾਰਾਜ ਦੀ ਸਵਾਰੀ ਲੈ ਕੇ, ਤੇ ਚਾਚੇ ਹੋਰੀ ਚਲੇ ਗਏ ਸਾਰੇ ਜਣੇ, ਤੇ ਹੁਣ ਆਪਾਂ ਨੂੰ ਮਿਲ ਗਈ ਸੀ ਗੱਡੀ, ਤੇ ਇਸ ਕਰਕੇ ਆਪਾਂ ਗੱਡੀ ਲਈ ਜਾਂਦੇ ਆ। ਆਕਾਸ਼ ਵੀ ਆਪਣੇ ਨਾਲ ਹੀ ਹੈਗਾ, ਇਹ ਕਰਕੇ ਹੁਣ ਆਪਾਂ ਨੂੰ ਦਿੱਤੀ ਸੀ ਉਹਨਾਂ ਨੇ ਗੱਡੀ, ਆਪਾਂ ਹੁਣ ਲਈ ਜਾ ਰਹੇ ਹਾਂ ਗੱਡੀ। ਦੇਖੋ ਮਿੱਤਰੋ, ਅੱਗੇ ਵਾਲੀ ਗੱਡੀ 'ਚ ਵੀ ਆਪਣਾ ਚਾਚਾ ਹੈ। ਪਿੱਛੇ ਆਕਾਸ਼ ਹੈ ਮਿੱਤਰੋ। ਆਪਣੇ ਅੱਗੇ ਜਾ ਰਹੀ ਹੈ ਦੋਸਤੋ ਮਹਾਰਾਜ ਦੀ ਸਵਾਰੀ। ਆਕਾਸ਼ ਪਿੱਛੇ ਹੱਸ ਰਿਹਾ ਹੈਗਾ। ਹਾਂ, ਆਕਾਸ਼ ਤਾਂ ਪਿੱਛੇ ਰੁਕ ਗਿਆ ਯਾਰ। ਆਕਾਸ਼ ਕਹਿੰਦਾ ਮੈਂ ਸਟ੍ਰੀਕ ਪਾਉਣੀ ਸੀਗੀ। ਮੈਂ ਕੋਈ ਨੀ, ਤੂੰ ਬਾਅਦ ਚ ਪਾ ਲਈ ਦੂਜੇ ਗੇੜੇ ਚ ਸਟ੍ਰੀਕ ਹੀ ਪਾਉਣੀ ਆ।
ਅੱਗੇ ਮਿੱਤਰੋ ਟਰੱਕ ਆ ਰਿਹਾ ਹੈਗਾ ਤੇ ਆਪਣੇ ਅੱਗੇ ਜਾ ਰਹੀ ਹੈ ਮਹਾਰਾਜ ਜੀ ਦੀ ਸਵਾਰੀ। ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਮਹਾਰਾਜ ਦੀ ਸਵਾਰੀ ਆ ਰਹੀ ਹੈ ਜੀ।
ਸਤਨਾਮ ਵਾਹਿਗੁਰੂ, ਸਤਨਾਮ। ਆ ਬੰਦ ਕਰ ਦੋ, ਹੁੰਦਾ ਸ਼ੰਕਰ ਬੰਦ ਕਰ ਦੋ। ਉੱਪਰੋਂ ਉੱਪਰੋਂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਬਾਦ।
ਇਹਦਾ ਮੈਂ ਰੱਖ ਦੇ ਬਾਹਰ ਮਾਂ ਬਾਰੀ
ਲਓ ਬਾਬਾ ਜੀ, ਫੜਿਓ ਮੰਤਰੀ ਸਾਹਿਬ, ਫੜ ਲਓ। ਇੱਕ ਮਿੰਟ ਅੱਗੇ ਧਰ ਦੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆ ਫੜਿਓ ਪੀੜਾ ਸਾਹਿਬ, ਬੜਾ ਸੱਚ ਇੱਥੇ ਠੀਕ ਆ ਹਨਾ, ਥੋੜਾ ਅੱਗੇ ਕਰੋ।
ਥੋੜਾ ਜਿਹਾ ਅੱਗੇ ਨੂੰ ਚਾਹੀਦਾ।
ਇਹ ਬਸ ਐ ਨਾ ਬਸ ਠੀਕ ਹੈ। ਇੱਥੋਂ ਦੇਖੋ, ਸਹੀ ਹੈ ਵੀਰੇ ਆਪਣਾ ਕਾਇਦਾ ਮੜੇ ਦੇਖ ਲਓ ਅੱਗੇ ਪਿੱਛੇ ਹੁੰਦਾ ਮੇਰੇ ਕਣੀ ਹੁੰਦਾ।
ਥੋੜਾ ਜਿਹਾ ਇੱਧਰ ਨੂੰ ਕਰ ਲਓ। ਥੋੜਾ ਜਿਹਾ ਕਰਮਜੀਤ ਵਾਲਾ ਪਾਸਾ ਅੱਗੇ ਨੂੰ ਜਾਏਗਾ।
ਇਹ ਲਓ
ਅੱਗੇ ਨੂੰ ਕਰ ਦੋ ਥੋੜਾ ਜਿਹਾ।
ਅੱਗੇ, ਇਹ ਬਸ ਬਾ ਇੰਨਾ ਕਾ ਖਰ ਮਾਲਾ ਨੂੰ ਆਪਾਂ ਨੂੰ ਥਾਂ ਚਾਹੀਦਾ।
ਹੂੰ।
ਹਾਂ,
ਸਹੀ ਕਰ ਦੋ ਮੜ ਜਾ।
ਸਭ ਸਭ ਕਰ ਦਿੰਦੇ। ਵਾਹਿਗੁਰੂ ਵਾਹਿਗੁਰੂ। ਦਾਸ ਨੇ ਦੀ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਬਿਰਥਮ ਗੋਤੇ ਸਿਮਰ ਕੇ ਗੁਰੂ ਨਾਨਕ ਲਈ ਤੇ ਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸਹਾਇ। ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਨ ਡਿਠੇ ਸਭ ਦੁਖ ਜਾਏ, ਤੇ ਵਾਰ ਸਿਮਰੈ ਕਰਮ ਲਾਗਤਾਏ। ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹ ਜੋਤ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦਾਰ ਦਾ ਤੇ ਅੰਤਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਇਹ ਨਿਮਾਣਿਆਂ ਦੇ ਮਾਣ, ਤਾਣਿਆਂ ਤਾਣ, ਨਿਓਟਿਆਂ ਦੀ ਓਟ, ਚਬਰਸ਼ਰ ਦੇ ਮਾਲਕ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਆਪ ਜੀ ਦੇ ਪਾਵਨ ਪਵਿੱਤਰ ਸਰੂਪ ਸਤਿਗੁਰੂ ਜੀ ਸਰਦਾਰ ਬਲਵਿੰਦਰ ਸਿੰਘ ਜੀ ਗ੍ਰਹਿ ਵਿਖੇ ਲਿਆਂਦੇ ਗਏ ਹਨ। ਰਸਤੇ ਵਿੱਚ ਆਪ ਜੀ ਦੀ ਸੇਵਾ ਕਰਦੇ ਆ, ਜਾਪ ਕਰਦੇ ਆ, ਇੱਕ ਨੇ ਇੱਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਸੋ ਆਪਣੇ ਅਣਜਾਣ ਜੇ ਬੱਚੇ ਸਮਝ ਕੇ ਮਾਫ ਕਰਿਓ ਗੁਰੂ ਮਹਾਰਾਜ ਜੀ। ਹੁਣ ਆਪ ਜੀ ਪ੍ਰਕਾਸ਼ਮਾਨ ਹੋ ਕੇ ਸੰਗਤ ਨੂੰ ਖੁੱਲੇ ਦਰਸ਼ਨਦਾਰ ਬਖਸ਼ੋ, ਹੁਕਮਨਾਮਾ ਸਾਹਿਬ ਬਖਸ਼ੋ, ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਨ ਦੀ ਆਗਿਆ ਬਖਸ਼ੋ। ਸੀ ਪਿਆਰੇ ਮੇਜ ਨਾਲ ਮਿਲਿਆ ਤੇਰਾ ਨਾਮ ਚਿਤਾਵੇ। ਨਾਨਕ ਨਾਮ ਏ ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਤੇਰੇ। ਵਾਹਿਗੁਰੂ ਜੀ ਕੀ ਫਤਿਹ।